ਪਿਛਲੇ ਸਾਲ ਘੱਗਰ ਦਰਿਆ ਆਉਣ ਦੇ ਕਾਰਨ ਇਲਾਕੇ ਦੇ ਵਿੱਚ ਕੀ ਹਾਲ ਹੋਇਆ ਸੀ, ਸਭ ਨੂੰ ਪਤਾ ਹੈ। ਲੋਕਾਂ ਦੇ ਘਰ ਹੜ੍ਹ ਗਏ, ਲੋਕ ਖੁਦ ਹੜ੍ਹ ਗਏ, ਲੋਕਾਂ ਦੇ ਜਾਨਵਰ ਹੜ੍ਹ ਗਏ, ਲੱਖਾਂ ਦਾ ਜਾਨ ਮਾਲ ਦਾ ਨੁਕਸਾਨ ਹੋਇਆ। ਲੇਕਿਨ ਲੱਗਦਾ ਹੈ ਕਿ ਸਰਕਾਰਾਂ ਨੂੰ ਸ਼ਾਇਦ ਉਸ ਤੋਂ ਹਲੇ ਕੋਈ ਜਿਹੜਾ ਉਹਨਾਂ ਨੇ ਸਬਕ ਨਹੀਂ ਸਿੱਖਿਆ, ਕੋਈ ਹੋਰ ਸਬਕ ਸਿੱਖਣਾ ਜ਼ਰੂਰੀ ਹੈ। ਇਸ ਵਕਤ ਮੈਂ ਘੱਗਰ ਦਰਿਆ ਦੇ ਉੱਤੇ ਹੀ ਮੌਜੂਦ ਹਾਂ, ਪਿੰਡ ਰਾਮਗੜ੍ਹ ਲਾਗੇ ਪੈਂਦਾ, ਔਰ ਇੱਧਰ ਦੇ ਚਾਰ ਪੰਜ ਪਿੰਡਾਂ ਦੇ ਲੋਕ ਨੇ, ਲਗਭਗ ਛੇ ਸੱਤ ਪਿੰਡਾਂ ਦੇ ਲੋਕ ਨੇ ਜਿਹੜੇ ਅੰਬਾਲਾ ਜਾਂਦੇ ਨੇ, ਔਰ ਇਹ ਲੋਕਾਂ ਨੇ ਜੁਗਾੜੀ ਰਸਤਾ ਆਪ ਬਣਾਇਆ। ਔਰ ਰਸਤਾ ਕੀ ਹੈ? ਇਹ ਪੁਲ ਹੈ। ਇਹ ਤੁਸੀਂ ਇੱਥੋਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਲੱਕੜ ਦਾ ਪੁਲ ਜਿਹੜਾ ਇਹ ਲੋਕਾਂ ਨੇ ਆਪ ਬਣਾਇਆ। ਔਰ ਤਕਰੀਬਨ ਜੇ ਲੋਕ ਇੱਧਰੋਂ ਨਹੀਂ ਲੰਘਦੇ, ਗੱਡੀ ਦਾ ਲੰਘਣਾ ਤਾਂ ਬਿਲਕੁਲ ਹੀ ਮੁਸ਼ਕਲ ਹੈ, ਔਰ ਰਾਤ ਨੂੰ ਇੱਥੋਂ ਬਿਲਕੁਲ ਨਹੀਂ ਲੰਘਿਆ ਜਾ ਸਕਦਾ। ਪਿੰਡ ਦੇ ਲੋਕਾਂ ਨੇ ਆਪ ਦੱਸਿਆ ਕਿ ਇੱਥੋਂ ਜੇ ਲੰਘਣਾ ਹੈ, ਰਾਤ ਨੂੰ ਤਾਂ ਲੰਘ ਹੀ ਨਹੀਂ ਸਕਦੇ। ਬਹੁਤ ਸਾਰੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਚੁੱਕੀਆਂ ਨੇ ਔਰ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋਈਆਂ ਨੇ। ਲੋਕ ਕਿਉਂਕਿ ਜੇ ਇੱਧਰੋਂ ਲੰਘਣਾ ਜਿਹੜਾ ਮੁਸ਼ਕਿਲ ਲੱਗਦਾ ਤਾਂ ਇਸ ਕਰਕੇ ਲੋਕ ਤਕਰੀਬਨ ਪੱਚੀ ਤੀਹ ਕਿਲੋਮੀਟਰ ਜਿਹੜਾ ਹੈ ਉਹ ਕ੍ਰਾਸ ਕਰਕੇ ਅੰਬਾਲਾ ਪਹੁੰਚਦੇ ਨੇ, ਕਿਉਂਕਿ ਕਈ ਵਾਰ ਐਮਰਜੈਂਸੀ ਘਰਾਂ ਦੇ ਵਿੱਚ ਹੁੰਦੀ ਹੈ। ਔਰ ਤਿੰਨ ਮੌਤਾਂ ਦੀਆਂ ਘਟਨਾਵਾਂ ਇਸ ਇਲਾਕੇ ਦੇ ਵਿੱਚ ਹੁਣ ਤੱਕ ਸੁਣਨ ਨੂੰ ਮਿਲ ਚੁੱਕੀਆਂ ਨੇ। ਔਰ ਪਿੰਡ ਦੇ ਲੋਕਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਕਿਸਾਨੀ ਅੰਦੋਲਨ ਜਿਹੜਾ ਹੈ ਸ਼ੁਰੂ ਹੋ ਚੁੱਕਾ, ਇਸ ਕਰਕੇ ਵੀ ਰਸਤਾ ਬੰਦ ਹੈ ਔਰ ਇਸ ਕਰਕੇ ਲੋਕਾਂ ਦਾ ਅੰਬਾਲੇ ਜਾਣਾ ਮੁਸ਼ਕਿਲ ਹੋਇਆ ਪਿਆ, ਔਰ ਇਸ ਕਰਕੇ ਉਹਨਾਂ ਨੇ ਜੁਗਾੜੀ ਰਸਤਾ ਜਿਹੜਾ ਹੈ ਆਪਣੇ ਵੱਲੋਂ ਇੱਧਰ ਬਣਾਇਆ। ਔਰ ਤਕਰੀਬਨ ਜਿਹੜੇ ਲਾਗੇ ਦੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਤਕਰੀਬਨ ਜਿਹੜੀਆਂ ਮੌਤਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਉਸ ਵਾਸਤੇ ਲੋਕਾਂ ਨੇ ਇਹ ਵੀ ਕਿਹਾ ਕਿ ਜਿੱਥੇ ਸਰਕਾਰ ਜ਼ਿੰਮੇਵਾਰ ਹੈ, ਉੱਥੇ ਹੀ ਕਿਸਾਨੀ ਅੰਦੋਲਨ ਜਿਹੜਾ ਚੱਲਿਆ ਹੋਇਆ, ਤੇਰਾਂ ਫਰਵਰੀ ਤੋਂ ਕਿਸਾਨ ਉੱਥੇ ਬੈਠੇ ਹੋਏ ਨੇ, ਅੰਬਾਲੇ ਨੂੰ ਜਾਣ ਵਾਸਤੇ ਲੋਕਾਂ ਨੇ ਜੁਗਾੜੀ ਰਸਤਾ ਬਣਾਇਆ। ਔਰ ਇਸ ਕਰਕੇ ਲੋਕਾਂ ਨੇ ਗੁਜ਼ਾਰਿਸ਼ ਕੀਤੀ ਹੈ ਕਿ ਚਾਹੇ ਸਰਕਾਰ ਜਾਂ ਕੋਈ ਵੀ ਵਿੱਚ ਵਿਚਾ ਪੈ ਕੇ ਕਿਸਾਨੀ ਅੰਦੋਲਨ ਜਿਹੜਾ ਹੈ ਜਾਂ ਫਿਰ ਕਿਸਾਨ ਉੱਥੇ ਬੈਠੇ ਨੇ, ਉਹਨਾਂ ਨੂੰ ਉਠਾਉਣਾ ਚਾਹੀਦਾ ਹੈ। ਕਿਉਂਕਿ ਲੋਕਾਂ ਨੇ ਇਹ ਕਿਹਾ ਕਿ ਇੱਕ ਪਾਸੇ ਜਿੱਥੇ ਕੰਮਕਾਰ ਦੇ ਲਈ ਲੋਕ ਜਾਂਦੇ ਨੇ, ਤਕਰੀਬਨ ਇਸ ਇਹਨਾਂ ਪਿੰਡਾਂ ਦੇ ਵਿੱਚੋਂ ਸੱਤਰ ਦੇ ਤਕਰੀਬਨ ਜਿਹੜੀਆਂ ਮਹਿਲਾਵਾਂ ਨੇ ਉਹ ਟੀਚਰਸ ਨੇ, ਸਕੂਲਾਂ ਦੇ ਵਿੱਚ ਅਲੱਗ-ਅਲੱਗ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਉਂਦੀਆਂ ਨੇ, ਸਟੂਡੈਂਟਸ ਨੇ, ਉਹਨਾਂ ਨੇ ਆਪਣੇ ਸਕੂਲਾਂ ਨੂੰ ਕਈ ਵਾਰ ਰਸਤਿਆਂ 'ਚੋਂ ਜਾਣਾ ਹੁੰਦਾ ਹੈ। ਔਰ ਦੂਸਰਾ ਹੋਰ ਫੈਕਟਰੀਆਂ ਨੂੰ ਜਾਣ ਵਾਲੇ ਜਿਹੜੇ ਲੋਕ ਨੇ, ਕੰਮ ਕਰਨ ਵਾਲੇ ਕਾਮੇ ਨੇ, ਉਹ ਜਾਂਦੇ ਨੇ, ਮੁਲਾਜ਼ਮ ਨੇ, ਉਹਨਾਂ ਨੇ ਅੰਬਾਲਾ ਜਾਣਾ ਹੁੰਦਾ, ਕਿਉਂਕਿ ਅੰਬਾਲਾ ਇੱਕ ਤਰ੍ਹਾਂ ਦੇ ਨਾਲ ਹੱਬ ਹੈ ਇਹਨਾਂ ਲੋਕਾਂ ਵਾਸਤੇ। ਸੋ ਉੱਥੇ ਜਾਣ ਵਾਸਤੇ ਲੋਕਾਂ ਨੂੰ ਗੱਡੀ ਇੱਥੋਂ ਨਹੀਂ ਲੰਘਦੀ, ਤਕਰੀਬਨ ਪੱਚੀ ਤੀਹ ਕਿਲੋਮੀਟਰ ਦਾ ਜਿਹੜਾ ਫੇਰ ਹੈ ਉਹ ਪਾ ਕੇ ਇੱਥੇ ਉਹ ਪਹੁੰਚਦੇ ਨੇ। ਕਿ ਮੈਨੂੰ ਤਾਂ ਬਹੁਤ ਡਰ ਲੱਗਾ, ਬਾਕੀ ਇਹ ਕਹਿ ਰਹੇ ਸਾਨੂੰ ਵੀ ਲੱਗ ਰਿਹਾ।
ਕਈ ਕਈ ਵਾਰ ਤਾਂ ਮੈਮ ਵਿੱਚ ਮੈਂ ਵੀ ਡਿੱਗ ਪੈਂਦੇ ਨੇ, ਵਿੱਚ ਵੀ ਡਿੱਗ ਪੈਂਦੇ ਨੇ।
ਤੁਸੀਂ ਅੱਛਾ ਵਿੱਚ ਵੀ ਡਿੱਗ ਪੈਂਦੇ? ਤੁਸੀਂ ਤਾਂ ਨਹੀਂ ਡਿੱਗੇ ਕਦੀ? ਡਿੱਗੇ ਤਾਂ ਨਹੀਂ ਤੁਸੀਂ ਕਦੇ? ਨੁਕਸਾਨ ਤਾਂ ਨਹੀਂ?
ਨਾ, ਇਹ ਇਹ ਤਾਂ ਫੇਰ ਵੀ ਥੋੜਾ ਪੱਕਾ ਕਰਤਾ। ਪਹਿਲਾਂ ਇੱਥੇ ਦੋ ਖੰਭੇ ਹੁੰਦੇ ਸੀ ਘੇਰੇ ਵੇ, ਕਿ ਲੋਕਲ ਬੰਦਿਆਂ ਦਾ ਨਿਕਲਣਾ ਹੁੰਦਾ ਹੀ ਆ। ਫਿਰ ਦੋ ਬੰਦੇ ਖੰਭੇ ਦੇ ਦੋ ਇੱਕ ਦੂਜਾ ਬਾਈਕ ਨੂੰ ਪਕੜ ਕੇ ਫਿਰ ਨਿਕਲਦੇ ਹੁੰਦੇ ਸੀ ਉਰੇ ਤੋਂ।
ਅੱਛਾ, ਆਲਰੇਡੀ ਇੰਤਜ਼ਾਮ ਕੀਤਾ ਹੋਇਆ ਸੀ ਵੀ ਜੇ ਕੋਈ ਡਿੱਗ ਜੇ ਤਾਂ ਖੰਭਾ ਫੜ ਕੇ ਬਾਹਰ ਆ ਜਾਓ।
ਹਾਂ ਹਾਂ, ਵੈਸੇ ਵੀ ਬੰਦੇ ਹੁੰਦੇ ਆ, ਆਪਸ ਵਿੱਚ ਕੱਢ ਲੈਂਦੇ ਸੀ।
ਇਹ ਰਾਹ ਬਣਾਇਆ ਹੋਇਆ ਸੀ, ਖੰਭੇ ਗੇਰੇ ਸੀ, ਫਿਰ ਬਾਅਦ ਚ ਫੱਟੇ ਲਾਏ ਆ।
ਸੋ ਵਾਕਈ ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ ਤੇ ਮੈਨੂੰ ਬਹੁਤ ਡਰ ਲੱਗ ਰਿਹਾ ਇੱਥੇ। ਫਿਰ ਵੀ ਕਿਉਂਕਿ ਅਸੀਂ ਲੋਕਾਂ ਦੀ ਆਵਾਜ਼ ਬਣਨਾ ਹੈ, ਇਸ ਕਰਕੇ ਅਸੀਂ ਆਪਣਾ ਡਰ ਜਿਹੜਾ ਲੁਕਾਉਣਾ। ਤੁਸੀਂ ਵੀ ਰੁਕ ਜਾਓ, ਤੁਹਾਡਾ ਤਾਂ ਫੇਸ ਹੀ ਇੱਧਰ ਨੂੰ, ਕੋਈ ਨਹੀਂ। ਅੱਛਾ, ਇਹ ਦੱਸੋ ਕਿੱਥੋਂ ਆਏ ਹੋ?
ਡਾਰੀਆਂ ਤੋਂ ਆਏ ਮੈਮ, ਸ਼ੰਭੂ ਤੋਂ।
ਕਿੱਥੇ ਚੱਲੇ ਹੋ?
ਅੰਬਾਲੇ ਚੱਲੇ ਜੀ ਕੈਂਟ।
ਅੱਛਾ, ਅੰਬਾਲੇ ਤੋਂ। ਇੱਥੇ ਲੰਘਦੇ ਹੋ ਡੇਲੀ?
ਹਾਂਜੀ ਮੈਮ, ਕਈ ਵਾਰ ਲੰਘ ਕੇ ਗਏ ਜੀ, ਕਈ ਵਾਰ ਇੱਥੇ ਡਿੱਗੇ ਵੀ ਹੈਗੇ ਜੀ ਦੋ ਤਿੰਨ ਵਾਰ।
ਹਾਂ, ਇਹ ਕਿੰਨਾ ਕੁ ਡੂੰਘਾ ਹੈ?
ਆਪ ਹੀ ਇੰਨਾ ਡੂੰਘਾ ਤਾਂ ਨਹੀਂ ਹੈਗਾ ਜੀ, ਬਸ ਥੱਲੇ ਰੇਤਲੀ ਜਗ੍ਹਾ ਹੀ ਇਹਦੇ, ਯਾਨੀ ਕਿ ਹੈ ਰਿਸਕੀ ਹੈ ਜੀ, ਬੰਦਾ ਥੱਲੇ ਲੰਘ ਜੇ ਤੇ ਥੱਲੇ ਖਤਮ ਹੀ ਹੈ ਜੀ, ਬੱਚਾ ਤਾਂ ਥਾਂ ਤੇ ਖਤਮ ਹੋ ਜਾਏਗਾ ਜੀ ਜੇ ਇੱਥੇ ਡਿੱਗ ਗਿਆ ਜੀ।
ਹੂੰ ਹੂੰ ਪਰ ਬੱਚਾ ਅਗਰ ਡਿੱਗੇ ਫਿਰ ਤਾਂ ਰਿਸਕੀ ਹੈ।
ਮੌਕੇ ਦੀਆਂ ਸਰਕਾਰਾਂ ਵੀ ਕੋਈ ਜਿਹੜਾ ਆਉਂਦਾ ਜੀ ਉਹੀ ਵੇਖ ਕੇ ਲੰਘ ਜਾਂਦਾ, ਕਦੇ ਕੋਈ ਇੱਥੇ ਹੱਲ ਹੀ ਨਹੀਂ ਵੇਖਿਆ ਜੀ। ਬੜੀ ਦੇਰ ਹੋ ਗਈ ਆਉਂਦੇ ਨੂੰ, ਚਾਰ ਪੰਜ ਸਾਲ ਹੋ ਗਏ ਜੀ ਆਉਂਦੇ ਨੂੰ ਇੱਧਰ।
ਤੇ ਬਰਸਾਤਾਂ ਆਉਣ ਵਾਲੀਆਂ।
ਬਰਸਾਤਾਂ ਆਉਣ ਵਾਲੀਆਂ ਜੀ, ਫਿਰ ਇੱਥੇ ਜਿਹੜੇ ਲੰਘਦੇ ਨੇ ਜੀ, ਇਹ ਵੀ ਬੰਦ ਹੋ ਜਾਏਗਾ ਜੀ। ਇਹਦੇ ਬਰਾਬਰ ਆ ਗਿਆ ਪਾਣੀ, ਫਿਰ ਕਿਸੇ ਨੂੰ ਕੀ ਪਤਾ ਲੱਗੇਗਾ ਜੀ ਵੀ ਪੁਲ ਹੈ ਕਿ ਕੀ ਹੈ ਜੀ।
ਹੂੰ
ਫਿਰ ਤਾਂ ਮ- ਖਤਰੇ ਵਾਲਾ ਹੀ ਕੰਮ ਹੈ ਜੀ ਇਹ ਤਾਂ।
ਜੋ ਸ਼ੁਭਕਰਨ ਗੋਲੀ ਲੱਗਾ ਮਰਿਆ, ਉਹਨੂੰ ਤਾਂ ਦੇਖੋ ਜੀ ਗੌਰਮੈਂਟ ਨੇ ਬੈਨੀਫਿਟ ਦਿਆ ਨਾ, ਬੈਨੀਫਿਟ ਦਿਆ ਨਾ ਗੌਰਮੈਂਟ। ਜੋ ਇੱਕ ਕਿਸਾਨ ਧੁੱਪ ਮਾ ਮਰਾਗਾ, ਉਹਨੂੰ ਬੈਨੀਫਿਟ ਕਿਆ ਦੇ ਰਿਹਾ? ਕੁਛ ਵੀ ਨਹੀਂ ਦੇ ਰਿਹਾ ਉਹਨੂੰ ਤਾਂ। ਚਲੋ ਗੋਲੀ ਸ਼ਹੀਦ ਮੰਨ ਰਹੇ ਹਮ, ਚੱਲ ਵੀ ਮੰਨਿਆ ਸੀ, ਉਹ ਵੀ ਤਾਂ ਕਿਸਾਨ ਸ਼ਹੀਦ ਆ ਜੀ। ਜਦ ਐਡੀ ਐਡੀ ਮੱਕੀ ਹੋਆ ਕਢਾਈ ਕਰਾਗਾ ਬੰਦਾ ਧੁੱਪ ਕੇ ਵਿੱਚ, ਗਰਮੀ ਭਾਦਵੇ ਕੇ ਮਹੀਨੇ ਵਿੱਚ ਧੁੱਪ ਮਾ ਗਰਮ ਬਿਮਾਰ ਹੋਗਾ, ਮਰ ਜਾਗਾ। ਸ਼ਹੀਦ ਤਾਂ ਉਹ ਵੀ ਹੈ, ਉਹ ਵੀ ਸ਼ਹੀਦ ਹੈ। ਚਲੋ ਇਸ ਨੂੰ ਗੌਰਮੈਂਟ ਨੇ ਬੈਨੀਫਿਟ ਦਿਆ, ਹਮ ਮੰਨ ਰਹੇ ਵੀ ਚਲ ਗੋਲੀ ਲੱਗਾ ਮਰਿਆ, ਅਗਲਾ ਸੰਘਰਸ਼ ਮਾ ਆਇਆ ਵਾ, ਮਰਿਆ, ਉਹਨੂੰ ਬੈਨੀਫਿਟ ਦਿਆ। ਉਸ ਜ਼ਿਮੀਂਦਾਰ ਨੂੰ ਕਹਿ ਦਿਆ। ਇੱਕ ਹੋਰ ਦੇਖ ਲਿਓ, ਸਾਡੇ ਪੂਰਾ ਏਰੀਆ 'ਚ ਨੀਲ ਗਾਇਆਂ ਆਈ ਵੀ ਹੈ, ਜੰਗਲੀ ਗਾਇਆਂ। ਜਦ ਗੌਰਮੈਂਟ ਨਰਮੇ ਕੀ ਸੁੰਡੀ ਦਾ ਮੁਆਵਜ਼ਾ ਦੇ ਦੇ ਔਰ ਨੀਲ ਗਾਇ ਕੁਛ ਵੀ ਨਹੀਂ ਛੱਡਦੀ, ਆਪ ਕੋਈ ਸਬਜ਼ੀ ਨਹੀਂ ਲਾ ਸਕਦੇ, ਕੋਈ ਵੀ ਕੁਛ ਵੀ ਨਹੀਂ, ਉਸਕਾ ਬੈਨੀਫਿਟ ਕਿਆ ਦੇ ਰਹੇ? ਸਬਜ਼ੀ ਕਿਆ ਫਸਲ ਕੋਈ ਨਹੀਂ ਛੱਡਦੀ, ਉਸਕਾ ਕੋਈ ਬੈਨੀਫਿਟ ਨਹੀਂ ਜ਼ਿਮੀਂਦਾਰ ਨੂੰ। ਜ਼ਿਮੀਂਦਾਰ ਤਾਂ ਇਸੀ ਵਜ੍ਹਾ ਤੇ ਮਰ ਰਿਹਾ। ਜ਼ਿਮੀਂਦਾਰ ਤੋਂ ਮਤਲਬ ਸੁੰਡੀ ਦਾ ਤਾਂ ਅਲੱਗ ਮੁਆਵਜ਼ਾ ਦੇ ਦਿਆ, ਹਾਂਜੀ ਕਹਾ ਨਰਮੇ ਨੂੰ ਸੁੰਡੀ ਲੱਗੇ, ਦੇ ਦੇ ਮੁਆਵਜ਼ਾ। ਜੋ ਜ਼ਿਮੀਂਦਾਰ ਕੀ ਫਸਲ ਨੂੰ ਨੀਲ ਗਾਇਆਂ ਆਗਾ ਖਾ ਜਾਏਂਗੇ, ਉਸਨੂੰ ਕਿਆ ਮੁਆਵਜ਼ਾ ਦੇ ਰਿਹਾ? क्या ਮਿਲ ਰਿਹਾ ਜੀ ਉਸਨੂੰ? ਉਸਨੂੰ ਤਾਂ ਕੁਛ ਵੀ ਨਹੀਂ ਮਿਲ ਰਿਹਾ। ਉਹ ਤਾਂ ਉਲਟਾ ਆਪਣੇ ਆਤਮ ਹੱਤਿਆ ਹੀ ਕਰਾਗਾ। ਫਸਲ ਐਡੀ ਐਡੀ ਹੋਈ ਵੀ ਹੋ ਗਈ, ਰਾਤ ਨੂੰ ਨੀਲ ਗਾਇਆਂ ਖਾ ਜਾਏਂਗੇ, ਉਸਕਾ ਕੋਈ ਹਿੱਲਾ ਨਹੀਂ ਕਰ ਰਹੇ।
ਡੇਲੀ ਇੱਧਰੋਂ ਨਿਕਲਦੇ ਹੋਣੇ? ਕੀ ਕੰਮ ਕਰਦੇ?
ਹਾਂਜੀ, ਡੇਲੀ। ਕੁਛ ਨਹੀਂ, ਬਸ ਇੱਦਾਂ ਹੀ ਫ੍ਰੀ ਹੈ।
ਅੱਛਾ, ਤੇ ਤੁਸੀਂ?
ਹਾਂਜੀ, ਹਾਊਸ ਵਾਈਫ।
ਹਾਂਜੀ, ਮੈਂ ਵੀ ਇਹਦੇ ਨਾਲ ਹੀ ਹਾਂ।
ਅੱਛਾ, ਤੁਸੀਂ ਵੀ ਨਾਲ ਹੀ ਹੋ।
ਹਾਂ, ਬੇਟੀ ਹੈ ਮੇਰੀ।
ਹਾਂਜੀ।
ਫਿਰ ਇੱਥੋਂ ਜਦੋਂ ਨਿਕਲਦੇ ਹੋਏ ਡਰ ਤਾਂ ਨਹੀਂ ਲੱਗਦਾ ਮੰਮਾ ਰਹਿਣ ਦੇ ਜਾਣ ਨੂੰ?
ਨਿਕਲ ਡਰ ਤਾਂ ਲੱਗਦਾ ਹੀ ਹੈ, ਬਾਰਿਸ਼ ਵਿੱਚ ਸਾਨੂੰ ਹੋਰ ਔਖਾ ਹੋਏਗਾ ਇੱਥੋਂ ਨਿਕਲਣ ਵੇਲੇ।
ਬਰਸਾਤ ਹੈਗੀ ਨਾ ਹੁਣ ਤਾਂ ਹੋਰ ਵੀ ਜ਼ਿਆਦਾ ਔਖਾ ਹੈ ਨਾ ਸਾਨੂੰ ਤਾਂ।
ਹੂੰ ਹੂੰ
ਇਹ ਤਾਂ ਸਾਡਾ ਡੇਲੀ ਹੈ ਕਿ ਅਸੀਂ ਸਮਾਨ ਲੈਣ ਜਾਣਾ ਜਾਂ ਇੱਦਾਂ ਕਰਨਾ ਤੇ ਫਿਰ ਬਸ।
ਅੱਛਾ, ਫਿਰ ਉਹ ਇੱਧਰੋਂ ਹੀ ਨਿਕਲਨੇ ਆ, ਇਹੀ ਰਸਤਾ ਹੈ।
ਹਾਂ ਹਾਂ ਸਾਨੂੰ ਇਹ ਤਾਂ ਇਹੀ ਰਸ ਇਹੀ ਰਸਤਾ ਹੈਗਾ ਸਾਨੂੰ ਤਾਂ। ਮੇਨ ਤਾਂ ਹੁਣ ਇਹੀ ਪੈਂਦਾ, ਪਹਿਲੇ ਹੁਣ ਅੰਬਾਲਾ ਦਾ ਬੰਦ ਹੋ ਗਿਆ ਹੁਣ ਕਿਸਾਨਾਂ ਕਰਕੇ ਤੇ।
ਅੱਛਾ, ਰਾਤ ਨੂੰ ਜੇ ਇੱਧਰੋਂ ਲੰਘਣਾ ਹੋਵੇ, ਕੋਈ ਐਮਰਜੈਂਸੀ ਹੋਵੇ ਤਾਂ ਫਿਰ?
ਹਾਂ, ਐਮਰਜੈਂਸੀ ਹੋਵੇ ਸਾਨੂੰ ਪਿੱਛੇ ਪੁੱਛੋ, ਇਹ ਇੰਨੇ ਬਿਮਾਰ ਹੋ ਗਏ ਸੀ, ਐਮਰਜੈਂਸੀ ਇੰਨੀ ਹੋ ਗਈ ਸੀ ਨਾ ਕਿ ਉੱਤੇ ਬੇਟੇ ਦੇ ਪੇਪਰ ਸੀ ਦਸਵੀਂ ਬੋਰਡ ਦੇ, ਤੇ ਉੱਤੇ ਫਿਰ ਐਮਰਜੈਂਸੀ ਕਿਸੇ ਹੋਰ ਨਾਲ ਦੇ ਰਿਸ਼ਤੇਦਾਰਾਂ ਨੂੰ ਕਿਸੇ ਨੂੰ ਕਹਿਣਾ ਪਿਆ, ਪੜੋਸੀਆਂ ਨੂੰ ਕਿ ਗੱਡੀ ਕੱਢ ਕੇ ਅਸੀਂ ਕਿੱਧਰੋਂ ਕਿੱਧਰੋਂ ਦੋ ਘੰਟੇ ਲਗਾ ਕੇ ਅਸੀਂ ਅੰਬਾਲੇ ਪਹੁੰਚੇ ਸੀਗੇ।
ਹੂੰ ਹੂੰ ਅੱਛਾ ਅੱਛਾ, ਮਤਲਬ ਇੱਧਰੋਂ ਤਾਂ ਗੱਡੀ ਲੰਘਣ ਦੀ ਤਾਂ ਸੰਭਾਵਨਾ ਹੈ ਨਹੀਂ ਕੋਈ।
ਅਸੀਂ ਬਹੁਤ ਸਾਨੂੰ ਬਹੁਤ ਮੁਸ਼ਕਿਲ ਹੋ ਗਈ ਸੀ। ਇੱਧਰੋਂ ਤਾਂ ਗੱਡੀ ਜਾਣੀ ਨਹੀਂ ਸੀਗੀ ਨਾ, ਫਿਰ ਅਸੀਂ ਤਾਂ ਪਤਾ ਨਹੀਂ ਕਿੱਧਰੋਂ ਕਿੱਧਰੋਂ ਨਿਕਲੇ ਕੋਈ ਪਿੰਡਾਂ ਪਿੰਡਾਂ 'ਚ, ਸਾਨੂੰ ਤਾਂ ਰਸਤਾ ਵੀ ਨਹੀਂ ਪਤਾ ਸੀ ਕੌਣ ਕਿੱਧਰੋਂ ਲੈ ਗਿਆ। ਤੇ ਇਹ ਤਾਂ ਬਹੁਤ ਜ਼ਿਆਦਾ ਐਮਰਜੈਂਸੀ ਬਿਮਾਰ ਹੋ ਗਏ ਸੀਗੇ।
ਹੂੰ ਹੂੰ ਐਮਰਜੈਂਸੀ ਇਸ ਤਰ੍ਹਾਂ ਦੀ ਨਾ ਹੋਵੇ, ਲੇਕਿਨ ਲੋਕਾਂ ਤੋਂ ਤੁਸੀਂ ਸੁਣ ਰਹੇ ਹੋ ਕਿਸ ਤਰੀਕੇ ਕਿਹਨਾਂ ਹਾਲਾਤਾਂ ਦੇ ਵਿੱਚੋਂ ਲੋਕ ਗੁਜ਼ਰ ਰਹੇ ਨੇ। ਔਰ ਸ- ਅੱਛਾ, ਸਰਕਾਰ ਦਾ ਕੋਈ ਨੁਮਾਇੰਦਾ ਕਦੀ ਇੱਥੇ ਜਾਇਜ਼ਾ ਲੈਣ ਪਹੁੰਚਿਆ, ਕੋਈ ਆਇਆ ਕਦੀ ਵੀ ਕੀ ਹਾਲਾਤ ਨੇ ਪਿੰਡਾਂ ਦੇ?
ਨਾ, ਸਰਕਾਰ ਵੱਲੋਂ ਤਾਂ ਕੋਈ ਨਹੀਂ ਹੈਗੀ ਤੇ।
ਕੱਲ੍ਹ ਤਾਂ यहाँ ਤਾਂ ਮੈਂ ਤਿੰਨ ਵਾਰ ਗਿਰ ਕੇ ਗਿਆ ਘਰ।
ਅੱਛਾ ਜੀ,
ਹਾਂ, ਇਹ ਤਾਂ ਰਸਤਾ ਖੁਲ੍ਹਾਉਣਾ ਚਾਹੀਦਾ ਸਰਕਾਰ ਨੂੰ ਵੀ, ਨਾਲੇ ਇਹਨਾਂ ਨੂੰ ਵੀ ਉੱਠਣਾ ਚਾਹੀਦਾ।
ਹੂੰ ਹੂੰ ਹੂੰ
ਇਹ ਕੋਈ ਤਰੀਕਾ ਥੋੜ੍ਹਾ ਨਾ ਵੀ ਇਸ ਤਰ੍ਹਾਂ ਸੜਕਾਂ ਜਾਮ ਕਰ ਲਓ, ਇਹ ਕਰ ਲਓ, ਦੂਸਰਿਆਂ ਨੂੰ ਪਰੇਸ਼ਾਨਗੀ ਇੰਨੀ ਹੋ ਰਹੀ ਹੈ।
ਹੂੰ ਹੂੰ ਇਹ ਗੱਡੀ ਵਾਲੇ ਨੂੰ ਕਿੰਨਾ ਕਿਲੋਮੀਟਰ
ਇਹ ਸੱਤ ਕਿਲੋਮੀਟਰ ਦਾ ਇਹ ਪੈਂਦਾ ਤੇ ਜੇ ਗੱਡੀਆਂ ਲੰਘ ਕੇ ਜਾਣ ਤਾਂ ਵੀ ਉਹਨਾਂ ਨੂੰ ਵੀਹ ਪੱਚੀ ਕਿਲੋਮੀਟਰ ਫਾਲਤੂ ਚੱਲਣਾ ਪੈਂਦਾ। ਔਰ ਇੱਕ ਬਾਤ ਬਤਾਓ ਕਿ ਤੁਸੀਂ ਇਹ ਦੱਸੋ ਵੀ ਕਿਸ ਤਰ੍ਹਾਂ ਦਾ ਰਸਤਾ ਹੈ, ਜਾਂ ਬਰਸਾਤ ਪੈ ਰਹੀ ਤਾਂ ਔਰ ਬੰਦਾ ਨੀਚੇ ਗਿਰ ਕੇ ਕੌਣ ਜ਼ਿੰਮੇਵਾਰ ਹੈ?
ਘੱਗਰ ਤੇ?
ਇਹ ਤਾਂ ਇਹਨਾਂ ਨੂੰ ਖੁਦ ਚਾਹੀਦਾ ਨਾ, ਕਿੰਨੇ ਪਰੇਸ਼ਾਨ ਕਰੇ ਹਮਾਰਾ ਜਿਹੜਾ ਇਹਨਾਂ ਨੂੰ ਤਾਂ ਆਪਣਾ ਘਾਟਾ ਤਾਂ ਦਿਖ ਰਿਹਾ, ਜਿਹੜਾ ਸਾਡਾ ਪੈ ਰਿਹਾ ਉਹ ਦੁਕਾਨ ਬੰਦ ਹੈ, ਹੋਰ ਕੰਮ ਕੰਮ ਕਾਰੋਬਾਰ ਠੱਪ ਹੈ।
ਹੂੰ ਹੂੰ ਬਾਬਾ ਜੀ, ਤੁਹਾਡੇ ਨਾਲ ਗੱਲ ਕਰਦੇ ਹਾਂ, ਪੁਲ ਦੇ ਕੋਲ ਬੈਠੇ ਹੋ। ਅੱਛਾ, ਤੁਸੀਂ ਆਂਦੇ ਜਾਂਦੇ ਲੋਕਾਂ ਨੂੰ ਦੇਖਦੇ ਹੋਣੇ ਆ?
हाँ, देखते रहा कि वहाँ भी गिर जान जाते फिर हम कटवावा मोटरसाइकिल बंदल भी खिंचवामा।
ਹਾਂ, ਅੱਛਾ।
हाँ, सीधे हाल वहाँ यहाँ से
ਹੂੰ ਹੂੰ
ये तो जमीन में यहाँ पुल भी नहीं बनता माल।
ਇਹ ਤਾਂ ਵੈਸੇ ਵੀ ਲੱਕੜ ਦਾ ਤੈਨੂੰ ਲੱਗਦਾ ਚੱਲ ਜੂਗਾ ਇਹ?
यो तो हमने आप रखा हुआ बनवा का। अच्छा हाँ, ये पैप इधर उधर पड़े थे खिंच खिंच का।
ਅੱਛਾ, ਤੁਸੀਂ ਆਪ ਰੱਖਿਆ ਇਹ ਵੀ? ਕੋਈ ਪਿੰਡ ਦਾ ਸਰਪੰਚ ਜਾਂ ਫਿਰ ਇੱਧਰ ਐਮਐਲਏ ਵਗੈਰਾ ਆਇਆ ਦੇਖਣ ਦੇ ਕੀ ਹਾਲ ਹੈ?
कोई नहीं, कोई नहीं देखना आता। सरपंच तो है ही नहीं हमारे पिंड में।
ਅੱਛਾ, ਹੈ ਹੀ ਨਹੀਂ ਕਿ?
कमेटी में आ गया ना हमारा पिंड।
ਅੱਛਾ,
ਡਰ ਤਾਂ ਹੈ, ਬਸ ਕੀ ਕਰੀਏ ਜੀ, ਡਿਊਟੀ ਵੀ ਤਾਂ ਜ਼ਰੂਰੀ ਹੈ।
ਹੂੰ ਕੀ ਕੰਮ ਕਰਦੇ ਹੋ?
ਅਸੀਂ ਕੰਸਟਰਕਸ਼ਨ ਦਾ ਕੰਮ ਕਰਦੇ ਹਾਂ ਜੀ।
ਅੱਛਾ, ਇੱਥੋਂ ਲੰਘਦੇ ਹੋ ਡੇਲੀ?
ਇੱਥੋਂ ਹੀ ਲੰਘਣਾ ਪੈਂਦਾ ਹੈ ਜੀ, ਮਿੱਟੀ ਧੂੜ 'ਚੋਂ।
ਫਿਰ ਜਦ ਸਵੇਰੇ ਲੰਘਦੇ ਹੋ, ਦਿਮਾਗ 'ਚ ਕੀ ਚੱਲ ਰਿਹਾ ਹੁੰਦਾ?
ਬਸ ਦਿਮਾਗ 'ਚ ਤਾਂ ਫਿਰ ਗਾਲਾਂ ਹੀ ਚੱਲਦੀਆਂ ਜੀ, ਹੋਰ ਕੀ ਕਰੀਏ।
ਇਹ ਫਿਰ ਪੁਲ ਕਿਹਨੇ ਬਣਾਇਆ ਇੰਨਾ ਕੁ?
ਇਹ ਪਿੰਡ ਵਾਲਿਆਂ ਨੇ ਬਣਾਇਆ ਹੋਇਆ ਜੀ।
ਸੋ ਫਿਲਹਾਲ ਇਹ ਦੇਖਣਾ ਬੜਾ ਹੀ ਅਹਿਮ ਹੋਏਗਾ ਕਿ ਆਖਿਰ ਘੱਗਰ ਦਰਿਆ ਨੇ ਜੋ ਪਿਛਲੇ ਅ, ਸਾਲਾਂ ਦੌਰਾਨ ਨੁਕਸਾਨ ਕੀਤਾ, ਲੋਕਾਂ ਦਾ ਜਾਨ ਦਾ, ਮਾਲ ਦਾ ਨੁਕਸਾਨ ਕੀਤਾ, ਉਸ ਤੋਂ ਕੀ ਸਬਕ ਸਿੱਖਿਆ, ਕੀ ਹੁਣ ਘੱਗਰ ਦੇ ਦੁਬਾਰਾ ਆਉਣ ਤੋਂ, ਕਿਉਂਕਿ ਮਾਨਸੂਨ ਸ਼ੁਰੂ ਹੋਣ ਵਾਲਾ ਹੈ, ਮਾਨਸੂਨ ਦੇ ਵਿੱਚ ਇਧਰੋਂ ਲੰਘਣਾ ਜਿਹੜਾ ਹੈ ਉਹ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਜਾਏਗਾ। ਸਰਕਾਰ ਦੀ ਅੱਖ ਜਿਹੜੀ ਹੈ ਉਹ ਇਹਨਾਂ ਲੋਕਾਂ ਵੱਲੋਂ ਕਦੋਂ ਸਵੱਲੀ ਹੁੰਦੀ ਹੈ, ਦੇਖਣਾ ਬੜਾ ਹੀ ਅਹਿਮ ਹੋਏਗਾ, ਔਰ ਕਦੋਂ ਸਰਕਾਰ ਜਿਹੜੀ ਹੈ ਇਸ ਇਹਨਾਂ ਪਿੰਡਾਂ ਦੇ ਲੋਕਾਂ ਵਾਸਤੇ ਸੋਚਣਾ ਸ਼ੁਰੂ ਕਰੇਗੀ। ਔਰ ਗੁਜ਼ਾਰਿਸ਼ ਜਿਹੜੀ ਹੈ ਓਨੀ ਹੀ ਇਹਨਾਂ ਲੋਕਾਂ ਦੇ ਵੱਲੋਂ ਅ, ਕਿਸਾਨਾਂ ਨੂੰ ਵੀ ਕੀਤੀ ਜਾ ਰਹੀ ਹੈ ਕਿ ਉਹ ਮੰਤਰੀਆਂ ਵਿਧਾਇਕਾਂ ਦੇ ਘਰ ਘੇਰਨ, ਸੜਕਾਂ ਤੇ ਨਾ ਬੈਠਣ, ਆਮ ਲੋਕਾਂ ਨੂੰ ਪਰੇਸ਼ਾਨ ਨਾ ਕਰਨ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab, Haryana, Himachal, ਰਾਜਗੜ੍ਹ।